ਅਗਰ ਤੁਹਾਨੂੰ ਵੀ ਇਹ ਚਾਰ ਪ੍ਰੋਬਲਮਸ ਹੈ ਤਾਂ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਪਹਿਲੀ ਪ੍ਰੋਬਲਮ, ਅਗਰ ਤੁਹਾਨੂੰ ਵੀ ਥਾਇਰਾਇਡ ਹੈ ਤਾਂ ਥਾਇਰਾਇਡ ਦੇ ਵਿੱਚ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿਹੜੀਆਂ ਥਾਇਰਾਇਡ ਦੀਆਂ ਦਵਾਈਆਂ ਵਾ ਉਹਨਾਂ ਦੀ ਐਬਜ਼ੌਰਪਸ਼ਨ ਨਹੀਂ ਹੁੰਦੀ। ਦੂਸਰਾ ਮਾਈਗ੍ਰੇਨ, ਅਗਰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਸਿਰ ਦਰਦ ਕਰਦਾ ਰਹਿੰਦਾ ਤਾਂ ਉਸ ਵੇਲੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਤੀਸਰਾ, ਜਿਨ੍ਹਾਂ ਆਦਮੀਆਂ ਦੇ ਵਿੱਚ ਸਪਰਮ ਕਾਊਂਟ ਜਿਹੜੇ ਘੱਟ ਹੁੰਦੇ ਨੇ ਉਹਨਾਂ ਨੂੰ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ। ਚੌਥਾ, ਜਿਹੜੀਆਂ ਔਰਤਾਂ ਨੂੰ ਮੈਂਸਟਰੂਅਲ ਪ੍ਰੋਬਲਮ ਕੋਈ ਹੈ, ਜਿੱਦਾਂ P C O D ਦੀ ਪ੍ਰੋਬਲਮ ਹੈ, ਹੈਵੀ ਫਲੋ ਹੈ ਜਾਂ P M S ਦੀ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਵੀ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਬਾਡੀ ਦੇ ਵਿੱਚ ਇੱਕ ਐਸਟ੍ਰੋਜਨ ਨਾਮ ਦਾ ਜਿਹੜਾ ਹਾਰਮੋਨ ਹੈ ਉਹ ਵੱਧ ਜਾਂਦਾ ਹੈ, ਜਿਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ। ਇਸ ਕਰਕੇ ਇਹਨਾਂ ਚਾਰ ਪ੍ਰੋਬਲਮਸ ਦੇ ਵਿੱਚ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕਰੋ। ਅਗਰ ਤੁਹਾਨੂੰ ਵੀ ਇਹ ਚਾਰ ਪ੍ਰੋਬਲਮਸ ਹੈ ਤਾਂ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਪਹਿਲੀ ਪ੍ਰੋਬਲਮ, ਅਗਰ ਤੁਹਾਨੂੰ ਵੀ ਥਾਇਰਾਇਡ ਹੈ ਤਾਂ ਥਾਇਰਾਇਡ ਦੇ ਵਿੱਚ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿਹੜੀਆਂ ਥਾਇਰਾਇਡ ਦੀਆਂ ਦਵਾਈਆਂ ਵਾ ਉਹਨਾਂ ਦੀ ਐਬਜ਼ੌਰਪਸ਼ਨ ਨਹੀਂ ਹੁੰਦੀ। ਦੂਸਰਾ ਮਾਈਗ੍ਰੇਨ, ਅਗਰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਸਿਰ ਦਰਦ ਕਰਦਾ ਰਹਿੰਦਾ ਤਾਂ ਉਸ ਵੇਲੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਤੀਸਰਾ, ਜਿਨ੍ਹਾਂ ਆਦਮੀਆਂ ਦੇ ਵਿੱਚ ਸਪਰਮ ਕਾਊਂਟ ਜਿਹੜੇ ਘੱਟ ਹੁੰਦੇ ਨੇ ਉਹਨਾਂ ਨੂੰ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ। ਚੌਥਾ, ਜਿਹੜੀਆਂ ਔਰਤਾਂ ਨੂੰ ਮੈਂਸਟਰੂਅਲ ਪ੍ਰੋਬਲਮ ਕੋਈ ਹੈ, ਜਿੱਦਾਂ P C O D ਦੀ ਪ੍ਰੋਬਲਮ ਹੈ, ਹੈਵੀ ਫਲੋ ਹੈ ਜਾਂ P M S ਦੀ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਵੀ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਬਾਡੀ ਦੇ ਵਿੱਚ ਇੱਕ ਐਸਟ੍ਰੋਜਨ ਨਾਮ ਦਾ ਜਿਹੜਾ ਹਾਰਮੋਨ ਹੈ ਉਹ ਵੱਧ ਜਾਂਦਾ ਹੈ, ਜਿਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ। ਇਸ ਕਰਕੇ ਇਹਨਾਂ ਚਾਰ ਪ੍ਰੋਬਲਮਸ ਦੇ ਵਿੱਚ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕਰੋ। ਅਗਰ ਤੁਹਾਨੂੰ ਵੀ ਇਹ ਚਾਰ ਪ੍ਰੋਬਲਮਸ ਹੈ ਤਾਂ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਪਹਿਲੀ ਪ੍ਰੋਬਲਮ, ਅਗਰ ਤੁਹਾਨੂੰ ਵੀ ਥਾਇਰਾਇਡ ਹੈ ਤਾਂ ਥਾਇਰਾਇਡ ਦੇ ਵਿੱਚ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿਹੜੀਆਂ ਥਾਇਰਾਇਡ ਦੀਆਂ ਦਵਾਈਆਂ ਵਾ ਉਹਨਾਂ ਦੀ ਐਬਜ਼ੌਰਪਸ਼ਨ ਨਹੀਂ ਹੁੰਦੀ। ਦੂਸਰਾ ਮਾਈਗ੍ਰੇਨ, ਅਗਰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਸਿਰ ਦਰਦ ਕਰਦਾ ਰਹਿੰਦਾ ਤਾਂ ਉਸ ਵੇਲੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਤੀਸਰਾ, ਜਿਨ੍ਹਾਂ ਆਦਮੀਆਂ ਦੇ ਵਿੱਚ ਸਪਰਮ ਕਾਊਂਟ ਜਿਹੜੇ ਘੱਟ ਹੁੰਦੇ ਨੇ ਉਹਨਾਂ ਨੂੰ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ। ਚੌਥਾ, ਜਿਹੜੀਆਂ ਔਰਤਾਂ ਨੂੰ ਮੈਂਸਟਰੂਅਲ ਪ੍ਰੋਬਲਮ ਕੋਈ ਹੈ, ਜਿੱਦਾਂ P C O D ਦੀ ਪ੍ਰੋਬਲਮ ਹੈ, ਹੈਵੀ ਫਲੋ ਹੈ ਜਾਂ P M S ਦੀ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਵੀ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਬਾਡੀ ਦੇ ਵਿੱਚ ਇੱਕ ਐਸਟ੍ਰੋਜਨ ਨਾਮ ਦਾ ਜਿਹੜਾ ਹਾਰਮੋਨ ਹੈ ਉਹ ਵੱਧ ਜਾਂਦਾ ਹੈ, ਜਿਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ। ਇਸ ਕਰਕੇ ਇਹਨਾਂ ਚਾਰ ਪ੍ਰੋਬਲਮਸ ਦੇ ਵਿੱਚ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕਰੋ। ਅਗਰ ਤੁਹਾਨੂੰ ਵੀ ਇਹ ਚਾਰ ਪ੍ਰੋਬਲਮਸ ਹੈ ਤਾਂ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਪਹਿਲੀ ਪ੍ਰੋਬਲਮ, ਅਗਰ ਤੁਹਾਨੂੰ ਵੀ ਥਾਇਰਾਇਡ ਹੈ ਤਾਂ ਥਾਇਰਾਇਡ ਦੇ ਵਿੱਚ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿਹੜੀਆਂ ਥਾਇਰਾਇਡ ਦੀਆਂ ਦਵਾਈਆਂ ਵਾ ਉਹਨਾਂ ਦੀ ਐਬਜ਼ੌਰਪਸ਼ਨ ਨਹੀਂ ਹੁੰਦੀ। ਦੂਸਰਾ ਮਾਈਗ੍ਰੇਨ, ਅਗਰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਸਿਰ ਦਰਦ ਕਰਦਾ ਰਹਿੰਦਾ ਤਾਂ ਉਸ ਵੇਲੇ ਵੀ ਸੋਇਆਬੀਨ ਦੀ ਵਰਤੋਂ ਨਾ ਕੀਤੀ ਜਾਏ। ਤੀਸਰਾ, ਜਿਨ੍ਹਾਂ ਆਦਮੀਆਂ ਦੇ ਵਿੱਚ ਸਪਰਮ ਕਾਊਂਟ ਜਿਹੜੇ ਘੱਟ ਹੁੰਦੇ ਨੇ ਉਹਨਾਂ ਨੂੰ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ। ਚੌਥਾ, ਜਿਹੜੀਆਂ ਔਰਤਾਂ ਨੂੰ ਮੈਂਸਟਰੂਅਲ ਪ੍ਰੋਬਲਮ ਕੋਈ ਹੈ, ਜਿੱਦਾਂ P C O D ਦੀ ਪ੍ਰੋਬਲਮ ਹੈ, ਹੈਵੀ ਫਲੋ ਹੈ ਜਾਂ P M S ਦੀ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਵੀ ਕਦੇ ਵੀ ਸੋਇਆਬੀਨ ਨਹੀਂ ਖਾਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਬਾਡੀ ਦੇ ਵਿੱਚ ਇੱਕ ਐਸਟ੍ਰੋਜਨ ਨਾਮ ਦਾ ਜਿਹੜਾ ਹਾਰਮੋਨ ਹੈ ਉਹ ਵੱਧ ਜਾਂਦਾ ਹੈ, ਜਿਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ। ਇਸ ਕਰਕੇ ਇਹਨਾਂ ਚਾਰ ਪ੍ਰੋਬਲਮਸ ਦੇ ਵਿੱਚ ਕਦੇ ਵੀ ਸੋਇਆਬੀਨ ਦੀ ਵਰਤੋਂ ਨਾ ਕਰੋ।